ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆ ਦਿਨ ਐਤਵਾਰ ਤੇ ਅਸੀਂ ਪਹੁੰਚੇ ਹਾਂ ਸ਼ਹੀਦਾਂ ਸਾਹਿਬ ਦੇ ਨੇੜੇ ਹੀ ਤੇ ਬਿਬੇਕਸਰ ਗੁਰਦੁਆਰਾ ਸਾਹਿਬ ਆ, ਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼੍ਰੀ ਬਿਬੇਕਸਰ ਸਾਹਿਬ। ਤੇ ਚੁਪਹਿਰਾ ਸਾਹਿਬ ਦੀ ਸਮਾਪਤੀ ਹੋ ਚੁੱਕੀ ਹੋਈ ਆ ਤੇ ਚ- ਸਮਾਪਤੀ ਦੇ ਨਾਲ ਹੀ ਬਹੁਤ ਹੀ ਜ਼ਿਆਦਾ ਹਨੇਰੀ ਸ਼ੁਰੂ ਹੋ ਗਈ ਆ ਤੇ ਬਾਰਿਸ਼ ਆਉਣ ਦੀ ਸੰਭਾਵਨਾ ਵੀ ਪੂਰੀ ਆ। ਤੇ ਆਪਾਂ ਤੁਹਾਨੂੰ ਅੱਗੇ ਜਾ ਕੇ ਗੁਰ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਵੀ ਕਰਾਉਂਦੇ ਆ। ਤੇ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਹਨੇਰੀ ਆ ਗਈ ਇੱਕੋ ਦਮ ਤੇ ਬਹੁਤ ਜ਼ਿਆਦਾ ਤੇਜ਼ ਹਵਾ ਚੱਲਣ ਡਈ। ਤੇ ਮੈਂ ਅੰਦਰੋਂ ਤੁਹਾਨੂੰ ਇੱਕ ਵਾਰੀ ਗੁਰੂ ਘਰ ਦੇ ਦਰਸ਼ਨ ਕਰਾ ਦਿੰਦੇ, ਗੁਰਦੁਆਰਾ ਸ਼੍ਰੀ ਬਿਬੇਕਸਰ ਸਾਹਿਬ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਗੁਰੂ ਘਰ ਇਹ ਬਣਿਆ ਹੋਇਆ ਵਾ ਤੇ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਇਹ ਗੁਰ- ਗੁਰਦੁਆਰਾ ਸਾਹਿਬ ਆ। ਇਹਦਾ ਇਤਿਹਾਸ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਜੁੜਦਾ, ਦਰਸ਼ਨ ਕਰ ਸਕਦੇ ਹੋ। ਤੁਸੀਂ ਗੁਰਦੁਆਰੇ ਸਾਹਿਬ ਦੇ ਅੰਦਰੋਂ ਦਰਸ਼ਨ ਕਰ ਲਿਆ। ਇੱਧਰਲੇ ਪਾਸੇ ਬਹੁਤ ਵਿਸ਼ਾਲ ਸਰੋਵਰ ਗੁਰਦੁਆਰੇ ਸਾਹਿਬ ਦਾ ਹੈਗਾ ਤੇ ਇਹਦਾ ਇਤਿਹਾਸ ਇਹ ਆ ਕਿ ਇਸ ਗੁਰਦੁਆਰੇ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਠਹਿਰੇ ਸੀ। ਤੇ ਆਹ ਜਿਹੜੀ ਥੱਲੇ ਤੁਸੀਂ ਬੇਰੀ ਦੇਖ ਰਹੇ ਹੋ, ਇਸ ਬੇਰੀ ਦੇ ਨਾਲ ਥੱਲੇ ਜਾ ਕੇ ਵੀ ਤੁਹਾਨੂੰ ਬੇਰੀ ਵਿਖਾਵਾਂਗੇ। ਇਸ ਬੇਰੀ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਵਿਸ਼ਰਾਮ ਕੀਤਾ ਸੀ ਇਸ ਗੁਰਦੁਆਰੇ ਸਾਹਿਬ ਦੇ ਉੱਪਰ। ਤੇ ਤੁਸੀਂ ਦੇਖ ਸਕਦੇ ਹੋ ਵੀ ਸਰੋਵਰ ਬਹੁਤ ਹੀ ਵੱਡਾ ਗੁਰਦੁਆਰੇ ਸਾਹਿਬ ਦਾ, ਗੁਰਦੁਆਰਾ ਸ਼੍ਰੀ ਬਿਬੇਕਸਰ ਸਾਹਿਬ ਤੇ ਸ਼ਹੀਦਾਂ ਸਾਹਿਬ ਦੀ ਬੈਕ ਸਾਈਡ ਦੇ ਉੱਤੇ ਪੈਂਦਾ ਇਹ ਗੁਰਦੁਆਰਾ ਸਾਹਿਬ ਤੇ ਬਹੁਤ ਹੀ ਵਧੀਆ ਗੁਰਦੁਆਰਾ ਬਣਿਆ। ਉਧਰਲੀ ਸਾਈਡ ਤੇ ਲੰਗਰ ਲੰਗਰ ਦਾ ਲੰਗਰ ਹਾਲ ਆ ਤੇ ਸਰੋਵਰ ਬਹੁਤ ਹੀ ਵੱਡਾ ਬਣਿਆ ਹੋਇਆ। ਇੱਧਰ ਆ ਕਾਲਜ ਆ ਨਾਲ ਖਾਲਸਾ ਕਾਲਜ ਵੂਮੈਨ ਹੈ ਮੇਰੇ ਹਿਸਾਬ ਨਾਲ, ਤੇ ਇਹ ਇਹ ਵੀ ਸ਼੍ਰੋਮਣੀ ਕਮੇਟੀ ਦੇ ਅੰਦਰ ਆਉਂਦਾ ਸ਼ਾਇਦ, ਪੱਕਾ ਨਹੀਂ ਪਤਾ। ਤੇ ਇਧਰੋਂ ਬਾਹਰ ਚਲ ਜਾਈਦਾ, ਆਹ ਸੜਕ ਸਿੱਧੀ ਜਾਂਦੀ ਬਾਹਰਲੇ ਪਾਸੇ ਜਿਹੜੀ ਸ਼ਹੀਦਾਂ ਸਾਹਿਬ ਵਾਲੀ ਸੜਕ ਹੈ ਨਾ, ਇੱਥੋਂ ਜਾਂਦੀ ਸਿੱਧਾ। ਤੇ ਹੁਣ ਆਪਾਂ ਚੱਲਦੇ ਸ਼ਹੀਦਾਂ ਸਾਹਿਬ, ਤੁਹਾਨੂੰ ਉੱਥੇ ਵੀ ਦਰਸ਼ਨ ਕਰਾਉਂਦੇ ਸਾਰੇ ਗੁਰੂ ਘਰ। ਸਾਰੇ ਸੇਵਾਦਾਰ ਇੱਥੇ ਸੇਵਾ ਕਰ ਰਹੇ ਨੇ, ਨਹੀਂ ਵੇਖ ਸਕਦੇ ਹੋ ਕਿ ਸਾਂਭਣ ਡੇ ਆ ਕਿਉਂਕਿ ਮੀਂਹ ਆਉਣ ਵਾਲਾ ਜਲਦੀ। ਇੱਥੇ ਨਿਸ਼ਾਨ ਸਾਹਿਬ ਬਣਿਆ, ਬਹੁਤ ਹੀ ਦੋ ਨਿਸ਼ਾਨ ਸਾਹਿਬ ਬਣੇ ਬੜੇ ਸੁੰਦਰ ਆਹ ਗੁਰਦੁਆਰਾ ਸਾਹਿਬ। ਤੇ ਇੱਥੇ ਲਾਗੇ ਆਹ ਬੇਰੀ ਸਾਹਿਬ ਆ, ਨਿਸ਼ਾਨ ਸਾਹਿਬ ਦਰਸ਼ਨ ਕਰੋ। ਕਾਹਦਾ ਫਲਾਈ ਆਪਾਂ ਤੁਹਾਨੂੰ ਇਤਿਹਾਸ ਸੁਣਿਆ।
ਲਾਈ ਦਾ ਦਰਖਤ।
ਇੱਥੇ ਇਤਿਹਾਸ ਲਿਖਿਆ ਹੋਇਆ ਵਾ, ਤੁਸੀਂ ਪੜ੍ਹ ਸਕਦੇ ਹੋ। ਸ਼੍ਰੀ ਗੁਰੂ ਹਰਗੋਬਿੰਦ ਹਰਗੋਬਿੰਦ ਜੀ ਇਸ ਪਵਿੱਤਰ ਰੁੱਖ ਦੇ ਨਾਲ ਆਪਣਾ ਘੋੜਾ ਬੰਨਿਆ ਕਰਦੇ ਸਨ ਅਤੇ ਸੰਗਤਾਂ ਨਾਲ ਵਿਵੇਕ ਗਿਆਨ ਦੀਆਂ ਗੱਲਾਂ ਕਰਦੇ ਸਨ। ਸੋ ਗੁਰਦੁਆਰੇ ਦੀ ਪਵਿੱਤਰ ਪਵਿੱਤਰਤਾ ਨੂੰ ਮੁੱਖ ਰੱਖਦੇ ਨੇ। ਇੱਥੇ ਕੋਈ ਵੀ ਇਹਨਾਂ ਨੇ ਲਿਖਿਆ ਕਿ ਕੋਈ ਮੋਲੀ ਨਾ ਬੰਨੇ ਇਸ ਰੁੱਖ ਦੇ ਨਾਲ, ਕੋਈ ਵੀ ਧਾਗਾ ਨਾ ਬੰਨੋ। ਤੇ ਇਸ ਰੋ ਘੋੜਾ ਬੰਨ੍ਹਦੇ ਹੁੰਦੇ ਸੀ ਤੇ ਵਿਸ਼ਰਾਮ ਕਰਦੇ ਸੀ ਤੇ ਸੰਗਤਾਂ ਨੂੰ ਵਿਵੇਕ ਬੁੱਧ ਦਾ ਗਿਆਨ ਦਿੰਦੇ ਹੁੰਦੇ ਸੀ।
ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਬੰਨਿਆ ਸੀਗਾ।
ਤੇ ਇੱਥੇ ਬਹੁਤ ਹੀ ਵੱਡਾ ਸਰੋਵਰ ਇਹਦਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ, ਬਿਬੇਕਸਰ ਸਾਹਿਬ। ਤੁਸੀਂ ਆ ਕੇ ਦਰਸ਼ਨ ਕਰ ਸਕਦੇ ਹੋ ਜੀ। ਇੱਧਰ ਵੀ ਆ ਲੰਗਰ ਹਾਲ ਹੀ ਆ, ਇੱਕ ਤਰ੍ਹਾਂ ਦਾ ਹਾਲ ਆ ਪੂਰਾ। ਤੇ ਇੱਥੇ ਵੀ ਬੜੀ ਸੰਗਤ ਬਹਿੰਦੀ ਜਦੋਂ ਪਾਠ ਹੁੰਦਾ ਨਾ, ਸਾਰੀ ਸੰਗਤ ਇੱਥੇ ਬਹਿ ਕੇ ਪਾਠ ਕਰਦੇ ਆ, ਵੇਖ ਸਕਦੇ ਹੋ। ਗੁਰਦੁਆਰੇ ਸਾਹਿਬ ਦੀ ਪਰਿਕਰਮਾ ਕਰ ਰਹੇ ਸੀ ਤੇ ਬੱਚੇ ਛੋਟੇ ਛੋਟੇ ਇੱਥੇ ਡੇ ਸਫਾਈ ਕਰਨ ਤੇ ਸੇਵਾ ਡੇ ਕਰਨ, ਸਾਰਾ ਫਰਸ਼ ਪਾਣੀ ਨਾਲ ਡੇ ਧੋਣ। ਵੇਖੋ ਛੋਟੇ ਛੋਟੇ ਭਜੰਗੀ ਸਿੰਘ ਕਿੱਦਾਂ ਡੇ ਸੇਵਾ ਕਰਨ। Very good, very good, very good, very good. ਓਏ ਪਾਣੀ ਪਾਤਾ ਮੇਰੇ ਤੇ। ਤਾਂ ਨੂੰ ਤਾਂ ਤਾਂ ਨੂੰ ਕੋਈ ਇੰਨਾ ਡੋਂਦੇ ਜੇ ਪਾਣੀ,
ਤਾਂ ਨਹੀਂ ਟੋਣਾ, ਫੇਰ ਹੀ ਦੂਰ ਜਾਊਗਾ।
ਫੇਰ ਹੀ ਦੂਰ ਜਾਊਗਾ। Very good. ਰੋਜ਼ ਕਰਦੇ ਹੁੰਦੇ ਸੇਵਾ?
ਹਾਂਜੀ। ਨਹੀਂ ਨਹੀਂ ਹਰ ਐਤਵਾਰ।
ਹਰ ਐਤਵਾਰ? ਹਰ ਐਤਵਾਰ।
ਹਰ ਐਤਵਾਰ ਐਤਵਾਰ ਮੈਂ ਸ਼ੇਰਾਂ ਵਾਲੇ ਗੇਟ ਤੋਂ।
ਕਿੱਥੋਂ ਆਉਂਦੇ? ਸ਼ੇਰਾਂ ਵਾਲੇ ਗੇਟ ਤੋਂ?
ਅਸੀਂ ਗੁਰੂ ਨਾਨਕਪੁਰੇ ਆ।
ਤੂੰ ਗੁਰੂ ਨਾਨਕਪੁਰੇ ਤੋਂ। ਲਾਗੇ ਲਾਗੇ ਦੇ ਹੀ ਆ ਬੱਚੇ ਸਾਰੇ, ਇੱਥੇ ਅੰਮ੍ਰਿਤਸਰ ਸ਼ਹਿਰ ਦੇ ਹੀ ਆ ਤੇ ਸੇਵਾ ਡੇ ਕਰਨ। ਹੈਂ,
ਫੜਾਓ ਯਾਰ ਬਾਲਟੀ।
ਹੁਣੇ ਮੀਂਹ ਪੈਣ ਵਾਲਾ।
ਮੀਆਂ ਓਏ ਤੂੰ ਗਿਆ ਹੁਣ ਤੂੰ।
ਇਹ ਸੇਵਾ ਦੇ ਨਾਲ ਨਾਲ ਥੋੜੀ ਥੋੜੀ ਸ਼ੈਤਾਨੀ ਵੀ ਕਰਦੇ ਮੇਰੇ ਹਿਸਾਬ ਨਾਲ। ਹੂੰ।
ਤੇ ਜਿੰਨਾ ਵੀ ਸਿੰਘਾਂ ਨੇ ਇਤਿਹਾਸ ਪੜ੍ਹਨਾ ਆ ਤੇ ਇੱਥੇ ਇਤਿਹਾਸ ਲਿਖਿਆ ਗੁਰਦੁਆਰੇ ਸਾਹਿਬ ਦਾ, ਇਤਿਹਾਸ ਪੜ੍ਹ ਲਿਓ। ਤੇ ਆਹ ਵੇਖੋ, ਸਕਰੀਨਸ਼ਾਟ ਲੈ ਸਕਦੇ ਤੁਸੀਂ ਸਾਰੇ ਇਤਿਹਾਸ ਦਾ ਤੇ ਪੜ੍ਹ ਸਕਦੇ ਹੋ ਜੀ। ਤੇ ਹੁਣ ਅਸੀਂ ਚੱਲਦੇ ਹਾਂ ਸ਼ਹੀਦਾਂ ਸਾਹਿਬ ਵੱਲ ਤੇ ਉਧਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ। ਮੌਸਮ ਬਹੁਤ ਵਧੀਆ ਹੋਇਆ, ਠੰਡਾ ਠੰਡਾ। ਆਹ ਗੇਟ ਬਣਾਇਆ ਵਾ, ਬੜਾ ਵਧੀਆ ਐਂਟਰੀ ਗੇਟ ਆ ਗੁਰਦੁਆਰੇ ਸਾਹਿਬ ਦਾ, ਗੁਰਦੁਆਰਾ ਬਿਬੇਕਸਰ ਸਾਹਿਬ ਦਾ। ਵੇਖ ਸਕਦੇ ਹੋ, ਬੜਾ ਹੀ ਵਧੀਆ ਗੇਟ ਬਣਿਆ। ਤੁਹਾਨੂੰ ਅੰਦਰੋਂ ਵਿਖਾ ਦਿੰਨੇ ਇਹ ਵੀ ਸਾਰਾ। ਇੱਥੇ ਜੋੜਾ ਘਰ ਆ ਗੇਟ ਦੇ ਅੰਦਰ ਹੀ, ਆਹ ਜੋੜਾ ਘਰ ਆ ਇੱਥੇ। ਤੇ ਆਹ ਬਾਜ਼ਾਰ ਆ ਗਿਆ ਬਾਹਰ, ਸਾਰਾ ਬਾਜ਼ਾਰ ਆ ਗਿਆ ਸ਼ਹੀਦਾਂ ਸਾਹਿਬ ਵਾਲਾ ਜਿਹੜਾ ਬਾਜ਼ਾਰ ਆ। ਵੇਖ ਸਕਦੇ ਹੋ ਤੁਸੀਂ ਇੱਥੇ ਛੋਟੀਆਂ ਛੋਟੀਆਂ ਦੁਕਾਨਾਂ ਸਾਰੀਆਂ। ਆਹ ਰਸਤਾ ਸਿੱਧਾ ਜਾਂਦਾ ਉਧਰ ਅਮਰ ਉੱਥੇ ਦਰਬਾਰ ਸਾਹਿਬ ਵੱਲ ਸਿੱਧਾ ਹੀ। ਫੌਜ ਜਾਣ ਦੀ ਗੁਰੂ ਕੀ ਸਾਰੀ ਸੰਗਤ। ਆਹ ਗੁਰਦੁਆਰਾ ਅੰਗੀਠਾ ਸਾਹਿਬ, ਆਹ ਗੁਰਦੁਆਰਾ, ਆਹ ਕਿਹੜਾ ਸੀ ਗੁਰਦੁਆਰਾ ਸਾਹਿਬ?
ਗੁਰੂ ਅਰਜਨ ਦੇਵ ਜੀ ਦਾ ਰਾਮਸਰ ਸਾਹਿਬ।
ਗੁਰੂ ਅਰਜਨ ਦੇਵ ਜੀ ਦਾ ਰਾਮਸਰ ਗੁਰਦੁਆਰਾ ਸਾਹਿਬ। ਇੱਥੇ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ ਆਹ ਗੁਰਦੁਆਰੇ ਸਾਹਿਬ।
ਆਏ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਤੋਂ ਇੱਥੇ ਬਾਣੀ ਲਿਖਵਾਈ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੀ ਜਿੰਨੀ ਰਚਨਾ ਹੈ ਸਾਰੀ ਮਹਾਰਾਜ ਜੀ ਨੇ ਗੁਰੂ ਭਾਈ ਗੁਰਦਾਸ ਜੀ ਤੋਂ ਇੱਥੇ ਬਾਣੀ ਲਿਖਵਾਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਛੋਟੇ ਬੱਚੇ ਓਏ, ਸੰਗਤ ਵੇਖ ਲਓ ਗੁਰੂ ਕੀ, ਕਿੰਨੀ ਜ਼ਿਆਦੀ ਸੰਗਤ ਆਈ। ਹਰ ਐਤਵਾਰ ਇਦਾਂ ਹੀ ਹੁੰਦੀ ਸੰਗਤ ਇੱਥੇ। ਗੁਰਦੁਆਰਾ ਰਾਮਸਰ ਸਾਹਿਬ ਪਹੁੰਚ ਗਏ ਆਪਾਂ, ਤੁਹਾਨੂੰ ਅੰਦਰ ਦਰਸ਼ਨ ਕਰਾ ਦਿੰਦੇ ਆ। ਛਕ ਲੈਨੇ।
ਵਾਹਿਗੁਰੂ ਜੀ, ਇੱਧਰ ਦੀ ਸਾਈਡ ਤੇ ਗੁਰਦੁਆਰਾ ਰਾਮਸਰ ਸਾਹਿਬ ਦਾ ਤੁਸੀਂ ਦੇਖ ਸਕਦੇ ਹੋ ਵੀ ਬੜਾ ਹੀ ਵਧੀਆ ਸਰੋਵਰ ਬਣਿਆ ਹੋਇਆ ਵਾ, ਬੜਾ ਹੀ ਪੁਰਾਤਨ ਸਰੋਵਰ ਹੈ ਇਹ ਵੀ, ਤੇ ਦਰਸ਼ਨ ਕਰ ਸਕਦੇ ਹੋ। ਤੇ ਉਹ ਜਿਹੜਾ ਗੁਰਦੁਆਰਾ ਸਾਹਿਬ ਹੈ ਨਾ, ਉਹਦੀ ਮੈਂ ਗੱਲ ਕਰਨ ਡਿਆ ਕਿ ਇੱਥੇ ਜਿਹੜਾ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੀ ਵਾਰੀ ਪ੍ਰਕਾਸ਼ ਕੀਤਾ ਗਿਆ ਸੀ ਗੁਰੂ ਅਰਜਨ ਦੇਵ ਜੀ ਵੱਲੋਂ, ਤੇ ਇੱਥੇ ਤਿਆਰ ਹੋਇਆ ਵਾ ਗੁਰੂ ਗ੍ਰੰਥ ਸਾਹਿਬ ਜੀ ਸਾਰਾ, ਤੇ ਭਾਈ ਗੁਰਦਾਸ ਜੀ ਵੱਲੋਂ ਲਿਖਿਆ ਗਿਆ, ਤੇ ਦਰਸ਼ਨ ਕਰ ਸਕਦੇ ਹੋ। ਆਹ ਨਿਸ਼ਾਨ ਸਾਹਿਬ, ਆਹ ਸਾਰੀ ਸੰਗਤ ਵੇਖ ਲਓ। ਔਰ ਟੈਂਟ ਸਾਰੇ ਲਾ ਦੇਣ ਲੱਗੇ ਕਿਉਂਕਿ ਆਹ ਇੱਥੇ ਸੇਵਾ ਚੱਲਣ ਦੀ, ਚਾਹ ਦੇ ਲੰਗਰ ਦੀ ਸੇਵਾ ਚੱਲਣ ਦੀ ਇੱਥੇ, ਤੇ ਟੈਂਟ ਸਾਰਾ ਲਾ ਤਾ ਕਿਉਂਕਿ ਮੀਂਹ ਦਾ ਹੁਣ ਬਹੁਤ ਜ਼ਿਆਦਾ ਜ਼ੋਰ ਪੈਣ ਲੱਗਾ, ਹਨੇਰੀ ਵੀ ਚੱਲਣ ਦੀ। ਤੇ ਹੁਣ ਅਸੀਂ ਸਰੋਵਰ ਲਾਗੇ ਪਹੁੰਚ ਗਏ, ਹੁਣ ਅੰਦਰ ਦਰਸ਼ਨ ਕਰਾਉਂਦੇ ਤੁਹਾਨੂੰ। ਹੁਕਮਨਾਮਾ ਸਾਹਿਬ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਰਾਮਸਰ, ਹੁਕਮਨਾਮਾ ਸਾਹਿਬ ਪੜ੍ਹਨਾ। ਸੰਗਤ ਜੀ, ਤੁਸੀਂ ਉਸ ਬੇਰੀ ਦੇ ਦਰਸ਼ਨ ਕਰ ਰਹੇ ਹੋ, ਇੱਥੇ ਇਤਿਹਾਸ ਲਿਖਿਆ, ਇਤਿਹਾਸ ਪੜ੍ਹੋ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਇੱਥੇ ਬੈਠ ਕੇ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਦਾ ਉਚਾਰਨ ਕੀਤਾ, ਜਿਹੜੇ ਕਿ ਇੰਨੇ ਅੰਗ ਦੇ ਸ਼ੋਭਿਤ ਆ। ਤੇ ਇਸ ਗੁਰਦੁਆਰੇ ਸਾਹਿਬ ਦਾ ਨਾਮ ਆ
ਪਾਠ ਤੇ ਅੰਕਿਤ
ਗੁਰਦੁਆਰਾ ਮੰਜੀ ਸਾਹਿਬ। ਤੁਸੀਂ ਬੇਰੀ ਵੇਖ ਸਕਦੇ ਹੋ, ਬੇਰੀ ਦੇ ਦਰਸ਼ਨ ਕਰ ਲਓ ਸੰਗਤ ਜੀ। ਹੁਣ ਮੈਂ ਪਿੱਛੇ ਜਾ ਕੇ ਦਰਸ਼ਨ ਕਰਾ ਦਿੰਦਾ ਸਾਰੀ ਬੇਰੀ ਦੇ।
ਆਪਣੇ ਤਰਕ ਨਾਲ ਸ਼ਹੀਦ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਦਾ।
ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਬਾਬਾ ਗਰਜਾ ਸਿੰਘ ਜੀ ਤੇ ਬਾਬਾ ਬੋਤਾ ਸਿੰਘ ਜੀ ਦਾ ਸਥਾਨ ਦੇ, ਇਤਿਹਾਸਿਕ ਸਥਾਨ ਹੈ ਤੇ ਸ਼ਹੀਦਾਂ ਦਾ ਸਥਾਨ ਤੁਸੀਂ ਵੇਖ ਸਕਦੇ ਹੋ।
ਆ ਸ਼ਹੀਦੀ।
ਜੋੜ ਮੇਲਾ ਬਾਬਾ ਬੋਤਾ ਸਿੰਘ ਬਾਬਾ।
ਅੱਜ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਦੇ ਸ਼ਹੀਦੀ ਜੋੜ ਮੇਲਾ ਹੈ ਜੀ। ਦਰਸ਼ਨ ਕਰੋ ਜੀ ਸਥਾਨ ਦੇ, ਬਹੁਤ ਹੀ ਸੋਹਣਾ ਸਥਾਨ। ਥੋੜ੍ਹੇ ਦਿਨ ਪਹਿਲਾਂ ਹੀ ਇਹ ਤਿਆਰ ਹੋਇਆ ਵਾ ਤੇ ਇੱਕ ਦੋ ਮਹੀਨੇ ਹੋਏ ਆ ਇਸ ਸਥਾਨ ਨੂੰ ਤਿਆਰ ਹੋਏ ਨੂੰ। ਤੁਹਾਨੂੰ ਅੰਦਰੋਂ ਸਾਰੇ ਦਰਸ਼ਨ ਕਰਾਉਂਦੇ ਜਾ ਕੇ ਸੰਖੇਪ ਵਿੱਚ।
ਸਰਵਣ ਕਰਿਓ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੈ। ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਏ, ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ।
ਮੌਸਮ ਬਹੁਤ ਹੀ ਜ਼ਿਆਦਾ ਸੋਹਣਾ ਹੋ ਚੁੱਕਿਆ ਹੈ, ਪੂਰਾ ਠੰਡਾ ਮੌਸਮ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਦੀ ਇਮਾਰਤ ਹੈ, ਬਹੁਤ ਹੀ ਸੋਹਣੀ ਲੱਗ ਰਹੀ ਹੈ। ਤੇ ਇਧਰਲੀ ਸਾਈਡ ਗੁਰਦੁਆਰਾ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਦਾ ਸ਼ਹੀਦੀ ਸਥਾਨ ਆ। ਤੇ ਇੱਥੇ ਸ਼ਹੀਦੀ ਦਿਹਾੜਾ ਮਹਾਰਾਜ ਦਾ ਚੱਲ ਰਿਹਾ ਤੇ ਸੰਗਤਾਂ ਬਹੁਤ ਹੀ ਪ੍ਰੇਮ ਨਾਲ ਸ਼ਹੀਦੀ ਦਿਹਾੜੀ ਮਨਾ ਰਹੀਆਂ ਨੇ, ਦੇਖ ਸਕਦੇ ਹੋ। ਮੀਂਹ ਬਾਰਿਸ਼ ਹੋਣ ਵਾਲੀ ਬਸ ਥੋੜ੍ਹੀ ਦੇਰ ਚ। ਨਿਸ਼ਾਨ ਸਾਹਿਬ। ਹੁਣ ਅਸੀਂ ਚੱਲਦੇ ਹਾਂ ਲੰਗਰ ਹਾਲ ਵਿੱਚ। ਇੱਧਰ ਲੰਗਰ ਹਾਲ ਦੀ ਸੇਵਾ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ ਸੰਗਤ ਜੀ, ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ਼੍ਰੀ ਸ਼ਹੀਦਾਂ ਸਾਹਿਬ ਦੇ। ਚੁਪਹਿਰੇ ਸਾਹਿਬ 'ਚ ਬਹੁਤ ਜ਼ਿਆਦਾ ਸੰਗਤ ਹੁੰਦੀ, ਹੁਣ ਕਾਫੀ ਸੰਗਤ ਜਾ ਚੁੱਕੀ ਹੋਈ ਆ। ਅੱਜ ਐਤਵਾਰ ਦਾ ਦਿਨ ਹੈ, ਚੁਪਹਿਰਾ ਸਾਹਿਬ ਹੁੰਦਾ, ਸਮਾਪਤੀ ਹੋ ਚੁੱਕੀ ਆ। ਪਹਿਲਾਂ ਵਾਹਵਾ ਸੰਗਤ ਸੀ ਤੇ ਹੁਣ ਵਾਹਵਾ ਜਾ ਚੁੱਕੀ ਹੋਈ ਆ ਜੀ। ਹੁਣ ਵੀ ਕਾਫੀ ਸੰਗਤ ਆ, ਪਰ ਪਹਿਲਾਂ ਨਾਲੋਂ ਘੱਟ ਗਈ। ਇੱਧਰਲੇ ਪਾਸੇ ਛਬੀਲ ਆ, ਛਬੀਲ ਆ ਤੇ ਛਬੀਲ ਦੇ ਉੱਤੇ ਵੇਖੋ ਬਰਫ਼ ਕਿੰਨੀ ਵਧੀਆ ਲੱਗੀ, ਬਰਫ਼ ਹੀ ਬਰਫ਼, ਕਿੰਨੀ ਬਰਫ਼ ਪਈ ਉੱਤੇ। ਵਾਹ।
ਡੂੰਘਿਆਈ ਵਿੱਚ ਜਾ ਕੇ ਜਿਹੜੇ ਹੰਸ ਨੇ ਉਹ ਬੰਦੇ ਕਰਦੇ ਨੇ। ਤੇ ਲੋਕ ਤਾਂ ਬਹੁਤ ਜਾਂਦੇ ਹੋਣਗੇ ਹਜ਼ਾਰਾਂ ਦੀ ਗਿਣਤੀ ਅੰਦਰ, ਪਰ ਕਾਹਦੇ ਲਈ? ਉਹ ਟਾਈਮ ਪਾਸ ਕਰਨ ਵਾਸਤੇ। ਜਿੰਨੇ ਵੀ ਦੁਸ਼ਟ ਪਾਪੀ ਲੋਕ ਅਤਿਆਚਾਰ ਜ਼ੁਲਮ ਕਰਨ ਵਾਲੇ ਸਨ, ਸਭ ਦਾ ਉਸਨੇ ਕਤਲੇਆਮ ਕੀਤਾ। ਕਿਸੇ ਪੀਰ ਦੀ, ਕਿਸੇ ਸਿੱਧ ਦੀ, ਰਿੱਧੀ ਸਿੱਧੀ ਦਾ, ਕਿਸੇ ਦੀ ਕੋਈ ਮੰਤਰ ਸ਼ਕਤੀ ਦਾ ਬੰਦਾ ਸਿੰਘ ਬਹਾਦਰ ਦੀ ਸ਼ਖਸੀਅਤ ਉੱਪਰ ਕੋਈ ਅਸਰ ਤੱਕ ਨਾ ਪਿਆ। ਬੰਦਾ ਸਿੰਘ ਵਧਦਾ ਗਿਆ। ਲੋਕਾਂ ਨੇ ਇਕੱਠੇ ਹੋ ਕਰਕੇ ਬਹੁਤ ਸਾਰੀਆਂ ਜਿਹੜੀਆਂ ਸ਼ਿਕਾਇਤਾਂ।